ਪਰਮੇਸ਼ਰ ਦੀ ਕਲਾ ਜਿਹੜੀ ਉਹਨੂੰ ਉਹ ਚੰਗੀ ਲੱਗੇਗੀ। ਵੇਖੋ, ਆਪਾਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਵਿਸ਼ਵ ਪੱਧਰ ਦੇ ਉੱਤੇ ਮਨਾ ਰਹੇ ਹਾਂ। ਪਰ ਸਤਿਗੁਰੂ ਜੀ ਦਾ ਸੰਗ ਕਰਨ ਵਾਲੇ ਜਿਹੜੇ ਤਿੰਨ ਗੁਰਸਿੱਖ ਹੋਏ ਨੇ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ, ਸ਼ਹੀਦ ਹੋ ਜਾਣਾ ਕੋਈ ਆਮ ਖੇਡ ਨਹੀਂ ਹੁੰਦੀ। ਸੱਚ ਦੇ ਵਾਸਤੇ ਆਪਣੇ ਆਪ ਨੂੰ ਨਿਛਾਵਰ ਕਰ ਦੇਣਾ, ਇਹ ਸ਼ਹੀਦ ਦੀ ਨਿਸ਼ਾਨੀ ਹੈ। ਤੇ ਇੱਥੇ ਇਹਨਾਂ ਗੁਰਸਿੱਖਾਂ ਨੇ ਆਪਣੇ ਅੰਦਰ ਪਰਮੇਸ਼ਰ ਨੂੰ ਤੱਕਿਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸੰਗਤ ਵਿੱਚ ਰਹਿ ਕੇ ਸਤਿਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਇਹਨਾਂ ਤੇ ਹੋਈ, ਹਰ ਨਾਮ ਪਿਆਰਾ। ਫਿਰ ਆਰੇ ਦੇ ਨਾਲ ਸਰੀਰ ਟੋਟੇ ਟੋਟੇ ਹੋ ਗਿਆ, ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਪਰ ਜਪਜੀ ਸਾਹਿਬ ਦੀ ਬਾਣੀ ਦਾ ਜਾਪ ਫੇਰ ਵੀ ਚੱਲਦਾ ਪਿਆ। ਹਰ ਨਾਮ ਪਿਆਰਾ, ਪਰਮੇਸ਼ਰ ਦੇ ਨਾਮ ਨਾਲ ਇਹੋ ਜਿਹਾ ਪਿਆਰ ਹੋਵੇ ਕਿ ਸਾਡਾ ਬੰਦ ਬੰਦ ਵੀ ਕੱਟਿਆ ਜਾਵੇ, ਫੇਰ ਵੀ ਸਾਡੇ ਅੰਦਰੋਂ ਪਰਮੇਸ਼ਰ ਦੇ ਨਾਮ ਦੀ ਪੁਕਾਰ ਆਣੀ ਚਾਹੀਦੀ ਹੈ। ਭਾਵੇਂ ਦੇਗਿਆਂ ਦੇ ਵਿੱਚ ਭਾਈ ਦਿਆਲਾ ਜੀ ਨੂੰ ਉਬਾਲਿਆ ਗਿਆ ਹੈ, ਦੇਗੇ ਦੇ ਵਿੱਚ ਭਾਈ ਦਿਆਲਾ ਜੀ ਦਾ ਸਰੀਰ ਜਿਹੜਾ ਹੈ, ਇਹ ਚੰਮ ਜਿਹੜਾ ਹੈ, ਹੱਡੀਆਂ ਤੋਂ ਦੂਰ ਹੋਇਆ, ਦੇਗੇ ਵਿੱਚ ਹੀ ਸਮਾ ਗਏ ਨੇ, ਪਰ ਫੇਰ ਵੀ ਇਹ ਦੇਗੇ ਦੇ ਵਿੱਚੋਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਜਾਪ ਉਹ ਸਰਵਣ ਹੋ ਰਿਹਾ। ਕਾਰਨ ਕੀ ਹੈ? ਹਰ ਨਾਮ ਪਿਆਰਾ। ਹਰੀ ਨਾਮ ਦੇ ਨਾਲ, ਪਰਮੇਸ਼ਰ ਦੇ ਨਾਲ ਇਹੋ ਜਿਹਾ ਪ੍ਰੇਮ ਹੈ, ਜਿਨ੍ਹਾਂ ਨੇ ਆਪਣੇ ਅੰਦਰ ਬ੍ਰਹਮ ਦੀ ਪਹਿਚਾਣ ਕੀਤੀ, ਜਿਨ੍ਹਾਂ ਨੇ ਅੰਤਰਮੁਖੀ ਹੋ ਕੇ ਪਰਮੇਸ਼ਰ ਨੂੰ ਜਾਣਿਆ, ਜਿਨ੍ਹਾਂ ਸੰਸਾਰ ਨੂੰ ਛੱਡ ਕੇ ਨਿਰੰਕਾਰ ਦਾ ਰਸਤਾ ਫੜਿਆ ਹੈ, ਉਹਨਾਂ ਦਾ ਮਾਰਗ ਹੈ ਇਹ ਪ੍ਰੇਮ ਦਾ। ਭਾਈ ਸਤੀ ਦਾਸ, ਰੂਈ ਦੇ ਵਿੱਚ ਉਹਨਾਂ ਨੂੰ ਲਪੇਟਿਆ ਗਿਆ, ਅੱਗ ਲਗਾ ਕੇ ਜਿਉਂਦੇ ਹੀ ਉਹਨਾਂ ਨੂੰ ਸਾੜ ਕੇ ਸ਼ਹੀਦ ਕੀਤਾ ਗਿਆ, ਪਰ ਉਹਨਾਂ ਦੇ ਮੁਖ ਚੋਂ ਵਾਹਿਗੁਰੂ ਸਿਮਰਨ ਦੀ ਆਵਾਜ਼ ਆ ਰਹੀ ਹੈ। ਸਰੀਰ ਦਾ ਮੋਹ ਨਹੀਂ, ਬਾਹਰ ਮੁਖੀ ਨਹੀਂ, ਅੰਤਰਮੁਖੀ ਆਪਣੀ ਜੋਤ ਦੀ ਪਹਿਚਾਣ ਕੀਤੀ ਹੈ।
ਤੇ ਅੱਜ ਆਪਾਂ ਇਹਨਾਂ ਸ਼ਹੀਦਾਂ ਨੂੰ ਸਜਦਾ ਕਰਦੇ ਪਏ ਹਾਂ। ਕਹਿਣ ਲੱਗੇ, ਜਿਨ੍ਹਾਂ ਨੇ ਆਪਣੇ ਅੰਦਰ ਪਰਮਾਤਮਾ ਦੇ ਨਾਮ ਨੂੰ ਜਾਣਿਆ, ਬ੍ਰਹਮ ਦੀ ਜੋਤ ਪਹਿਚਾਨੀ ਹੈ, ਨਾਮੇ ਨੌ ਨਿਧ ਪਾਈ, ਫਿਰ ਇਸੇ ਨਾਮ ਦੇ ਆਸਰੇ ਉਹਨਾਂ ਨੂੰ ਨਵ ਨਿਧੀਆਂ ਮਿਲ ਜਾਂਦੀਆਂ ਨੇ। ਇਹੋ ਜਿਹਾ ਖਜ਼ਾਨਾ ਮਿਲ ਜਾਂਦਾ ਹੈ। ਨੌ ਤਰ੍ਹਾਂ ਦੀ ਭਗਤੀ ਉਹਨਾਂ ਦੇ ਅੰਦਰ ਵਾਸ ਕਰ ਜਾਂਦੀ ਹੈ। ਹਰ ਇੱਕ ਪ੍ਰਕਾਰ ਦਾ ਖਜ਼ਾਨਾ ਉਹਨਾਂ ਦੇ ਅੰਦਰ ਆ ਕੇ ਟਿਕ ਜਾਂਦਾ ਹੈ। ਇਹ ਸਾਰੀ ਕੁਦਰਤ ਉਹਨਾਂ ਦੀ ਸੇਵਾਦਾਰ ਬਣ ਕੇ ਰਹਿ ਜਾਂਦੀ ਹੈ। ਇਹ ਸਾਰੀ ਮਾਇਆ ਉਹਨਾਂ ਦੀ ਸੇਵਾ ਕਰਦੀ ਹੈ, ਕਿਉਂਕਿ ਜਿਨ੍ਹਾਂ ਨੇ ਨਾਮ ਦਾ ਆਸਰਾ ਲਿੱਤਾ ਹੋਵੇ, ਉਹਨਾਂ ਨੂੰ ਸਰਬ ਸੁੱਖ ਮਿਲ ਜਾਂਦੇ ਨੇ। ਅੱਗੇ ਪਾਤਸ਼ਾਹ ਜੀ ਫਰਮਾਨ ਕਰਦੇ, ਮਨਮੁਖ ਮਾਇਆ ਮੋਹ ਵਿਆਪੇ, ਦੂਖ ਸੰਤਾਪੇ, ਦੂਜੈ ਪਤ ਗਵਾਈ। ਕਹਿਣ ਲੱਗੇ, ਇੱਕ ਪਾਸੇ ਤੇ ਇਹ ਗੁਰਮੁਖ ਪਿਆਰੇ ਨੇ, ਜਿਨ੍ਹਾਂ ਨੇ ਆਪਣੇ ਅੰਦਰ ਜਾਣਿਆ ਹੈ, ਮੰਨਿਆ ਹੈ। ਦੂਜੇ ਪਾਸੇ ਉਹਨਾਂ ਦੀ ਖੇਡ, ਜਿਹੜੇ ਮਨਮੁਖ ਬਣੇ ਹੋਏ ਨੇ, ਜਿਨ੍ਹਾਂ ਦਾ ਮੁਖ ਆਪਣੇ ਮਨ ਦੇ ਵੱਲ, ਇਹੋ ਜਿਹੇ ਮਨਮੁਖ ਲੋਕ, ਇਹਨਾਂ ਨੂੰ ਮਾਇਆ ਦਾ ਮੋਹ ਹੀ ਲੱਗਾ ਰਹਿੰਦਾ ਹੈ। ਮਾਇਆ ਤੋਂ, ਮੋਹ ਤੋਂ ਛੁਟਕਾਰਾ ਨਹੀਂ ਹੁੰਦਾ ਇਹਨਾਂ ਦਾ। ਇਹ ਮਾਇਆ ਵੀ ਕਈ ਤਰ੍ਹਾਂ ਦੀ ਹੈ, ਕਈ ਰੂਪ ਦੇ ਵਿੱਚ ਹੈ, ਕਈ ਲੱਛਣਾਂ ਦੇ ਵਿੱਚ, ਕਈ ਆਕਾਰਾਂ ਦੇ ਅੰਦਰ ਹੈ। ਇਹ ਮਾਇਆ ਜੜ ਵੀ ਹੈ। ਇਹ ਆਪਾਂ ਜੜ ਕਰਕੇ ਵੀ ਫਸ ਜਾਂਦੇ ਹਾਂ, ਤੇ ਜਿਹੜੀ ਚਲੰਤ ਮਾਇਆ ਹੈ, ਜਿਹੜੀ ਚੱਲ ਰਹੀ ਹੈ ਮਾਇਆ, ਆਪਾਂ ਉਹਦੇ ਵਿੱਚ ਵੀ ਫਸ ਜਾਂਦੇ ਹਾਂ। ਇਹ ਮੋਹ ਹੀ ਇਹੋ ਜਿਹਾ ਹੈ। ਪਰ ਸਾਧ ਸੰਗਤ, ਆਪਣੇ ਜੀਵਨ ਦਾ ਮੋਹ ਦਾ ਤਿਆਗ ਕਰਨਾ ਗੁਰੂ ਤੇ ਸਿੱਖਾਂ ਤੋਂ ਸਿੱਖੀਏ। ਭਾਈ ਜੈਤਾ ਜੀ, ਭਾਈ ਲੱਖੀ ਸ਼ਾਹ ਵਣਜਾਰਾ ਜੀ, ਜਿਨ੍ਹਾਂ ਨੇ ਸੰਸਾਰ ਦੇ ਮੋਹ ਦਾ ਤਿਆਗ ਕੀਤਾ, ਸਤਿਗੁਰ ਜੀ ਦਾ ਧੜ ਜਿਹੜਾ ਹੈ, ਭਾਈ ਲੱਖੀ ਸ਼ਾਹ ਵਣਜਾਰਾ ਜੀ ਆਪਣੇ ਘਰ ਲੈ ਕੇ ਗਏ ਸੀ, ਗੱਡੇ ਵਿੱਚ ਪਾ ਕੇ, ਰੂਈ ਦੇ ਵਿੱਚ। ਇਹ ਸਤਿਗੁਰ ਜੀ ਦਾ ਧੜ ਬੜੇ ਸਤਿਕਾਰ ਨਾਲ ਰੱਖਿਆ, ਆਪਣੇ ਘਰ ਲੈ ਕੇ ਗਏ ਨੇ। ਸਾਨੂੰ ਸਾਰਿਆਂ ਨੂੰ ਆਪਣੇ ਘਰਾਂ ਨਾਲ ਬੜਾ ਪ੍ਰੇਮ ਹੁੰਦਾ ਹੈ। ਆਪਣੇ ਘਰ ਲਿਜਾ ਕੇ ਸਤਿਗੁਰ ਜੀ ਦਾ ਜੋ ਧੜ ਹੈ, ਇਹਦਾ ਸਸਕਾਰ ਕੀਤਾ। ਇੱਥੋਂ ਤੱਕ ਕਿ ਆਪਣੇ ਜਿਹੜੇ ਉਹਨਾਂ ਦਾ ਘਰ ਸੀ ਨਾ, ਉਹਨੂੰ ਵੀ ਅੱਗ ਲਾ ਦਿੱਤੀ।
ਕਿ ਗੁਰੂ ਦੇ ਨਾਲ ਐਡਾ ਪ੍ਰੇਮ ਹੁੰਦਾ ਹੈ, ਮਾਇਆ ਦੇ ਨਾਲ ਮੋਹ ਨਹੀਂ ਹੁੰਦਾ। ਭਾਈ ਜੈਤਾ ਜੀ ਜਿਹੜੇ ਅਜੇ ਨੌਜਵਾਨ ਨੇ, ਪਤਾ ਜੇ ਫੜਿਆ ਗਿਆ ਤੇ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਕਿੱਥੇ ਦਿੱਲੀ ਤੋਂ ਤੁਰੇ ਨੇ, ਜੰਗਲਾਂ ਦੇ ਰਾਹਾਂ ਤੋਂ ਹੁੰਦਿਆਂ, ਕਿਹੜੇ ਕਿਹੜੇ ਮਾਰਗ ਤੋਂ ਹੁੰਦਿਆਂ ਕਲਗੀਆਂ ਵਾਲੇ ਪਾਤਸ਼ਾਹ ਦੇ ਪਾਸ ਪੁੱਜੇ। ਇਹ ਜੀਵਨ ਦਾ ਮੋਹ ਨਹੀਂ, ਇਹ ਨਾਮ ਦਾ ਪਿਆਰ ਹੈ, ਨਾਮ ਦੀ ਬੰਦਗੀ ਹੈ, ਇਹ ਗੁਰੂ ਦੇ ਨਾਲ ਪ੍ਰੇਮ ਹੈ। ਪਰ ਸਤਿਗੁਰੂ ਜੀ ਕਹਿੰਦੇ ਦੂਜੇ ਜਿਹੜੇ ਲੋਕ ਨੇ ਨਾ, ਮਨਮੁਖੀ ਲੋਕ, ਉਹ ਗੁਰਮੁਖਾਂ ਵਾਲੀ ਰੀਤ ਨਹੀਂ ਕਰ ਸਕਦੇ। ਇਹ ਮਾਇਆ ਦੇ ਮੋਹ ਦੇ ਅੰਦਰ ਹਰ ਸਮੇਂ ਜਕੜੇ ਰਹਿਣਗੇ, ਇਹ ਮਾਇਆ ਇਹਨਾਂ ਦੇ ਉੱਤੇ ਅਸਰ ਕਰਦੀ ਰਹੇਗੀ। ਤੇ ਮਾਇਆ ਦਾ ਅਸਰ ਇੰਨਾ ਹੁੰਦਾ, ਕਹਿਣ ਲੱਗੇ ਦੂਖ ਸੰਤਾਪੇ। ਜਿਹੜੇ ਦੁੱਖ ਨੇ ਨਾ, ਭਾਵੇਂ ਮਨ ਦੇ ਦੁੱਖ ਨੇ ਤੇ ਭਾਵੇਂ ਤਨ ਦੇ ਦੁੱਖ ਨੇ, ਕਹਿਣ ਲੱਗੇ ਭਲੀ ਪ੍ਰਕਾਰ ਇਹਨਾਂ ਦੁੱਖਾਂ ਦੇ ਵਿੱਚ ਹੀ ਤਪਦੇ ਰਹਿੰਦੇ ਨੇ।